ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਹੋਈਆਂ ਬੇਦਬੀਆਂ ਤੋਂ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਗਬੀਰ ਸਿੰਘ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹਿਆ ਕੋਸ਼ਿਸ਼ ਕੀਤਾ ਗਿਆ ਸੀ ਜਿਸ ਤੋਂ ਬਾਅਦ ਅੱਜ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਪੰਜ ਸਾਬਕਾ ਮੰਤਰੀ ਜਿਹੜੇ ਨੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਪਣਾ ਮਾਫੀਨਾਮਾ ਲੈ ਕੇ ਪਹੁੰਚੇ ਨੇ ਤੁਸੀਂ ਦੇਖ ਸਕਦੇ ਹੋ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਇੱਥੇ ਪਹੁੰਚ ਚੁੱਕੇ ਨੇ ਤੇ ਨਾਲ ਹੀ ਉਹਨਾਂ ਦੇ ਦਲਜੀਤ ਸਿੰਘ ਚੀਮਾ ਉਹ ਵੀ ਮੌਜੂਦ ਨੇ ਅਤੇ ਕਈ ਹੋਰ ਗੁਲਜਾਰ ਸਿੰਘ ਰਣਕੀਰ ਦੇ ਨਾਮ ਨਾਲ ਹੋਰ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਹੈ ਉਹ ਮੌਜੂਦ ਹੈ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਅਭੀਤੇ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਵੱਲੋਂ ਇੱਕ ਵੱਡਾ ਫੈਸਲਾ ਲਿਆ ਤਾ ਗਿਆ ਸੀ ਜਿਸ ਵਿੱਚ ਪਹਿਲੀ ਵਾਰ ਬਾਦਲ ਪਰਿਵਾਰ ਨੂੰ ਤਨਖਾਹਾਂ ਕੋਸ਼ਿਸ਼ ਜਿਹੜਾ ਸੀਗਾ ਉਹ ਕੀਤਾ ਗਿਆ ਹੁਣ ਜੋ ਹੈ ਸੁਖਬੀਰ ਸਿੰਘ ਬਾਦਲ ਨੂੰ 15 ਦਿਨਾਂ ਦਾ ਟਾਈਮ ਵੀ ਜੋਸ਼ਰੀ ਅਕਾਲ ਤਖਤ ਸਾਹਿਬ ਦੇ ਦਸਤੇਦਾਰ ਵੱਲੋਂ ਦਿੱਤਾ ਗਿਆ ਸੀ ਅਤੇ ਕਿਹਾ ਗਿਆ ਸੀਗਾ ਕਿ ਆਪਣਾ ਸਪਸ਼ਟੀਕਰਨ ਜਿਹੜਾ ਹੈ ਉਹ ਦੁਬਾਰਾ ਤੋਂ ਜਾਂ ਮਾਫੀਨਾਮਾ ਜਿਹੜਾ ਹੈ ਉਹ ਦੁਬਾਰਾ ਤੋਂ ਦਿੱਤਾ ਜਾ ਸਰ ਥੀਸ ਦਾ ਉਹ ਦੁਬਾਰਾ ਤੋਂ ਪਰਸਿਊ ਕਰਦੇ ਹੋਏ ਨਜ਼ਰ ਆਉਣਗੇ ਲੇਕਿਨ ਕਿਤਨਾ ਕਿਤੇ ਅੱਜ 12 24 ਘੰਟਿਆਂ ਦੇ ਅੰਦਰ ਅੰਦਰ ਹੀ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਆਪਣੇ ਮੰਤਰੀਆਂ ਸਹਿਤ ਪਹੁੰਚੇ ਨੇ ਤੇ ਉਹਨਾਂ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜੋ ਪੀਏ ਨੇ ਜਥੇਦਾਰ ਦੇ ਪੀਏ ਨੇ ਉਹਨਾਂ ਨੂੰ ਆਪਰਾ ਜਿਹੜਾ ਸਪਸ਼ਟੀਕਰਨ ਹੈ ਉਹ ਦੇ ਦਿੱਤਾ ਗਿਆ ਹਾਲਾਂਕਿ ਸੁਖਬੀਰ ਸਿੰਘ ਬਾਦਲ ਵੱਲੋਂ ਟਵੀਟ ਕਰਕੇ ਪਹਿਲਾਂ ਹੀ ਜੋਸ਼ ਜੀ ਅਕਾਲ ਤਖਤ ਸਾਹਿਬ ਵੱਲੋਂ ਫੈਸਲਾ ਸੀ ਉਸ ਨੂੰ ਪ੍ਰਵਾਨ ਕਰ ਦਿੱਤਾ ਗਿਆ ਅਸੀਂ ਕਿਹਾ ਗਿਆ ਸੀਗਾ ਕਿ ਉਹ ਖੜੇ ਮੱਥੇ ਉਸ ਚੀਜ਼ ਨੂੰ ਜਿਹੜਾ ਹੈ ਉਹ ਪ੍ਰਵਾਨ ਕਰਦੇ ਨੇ ਜੋ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਜੋ ਉਹਨਾਂ ਨੂੰ ਸਲਾਹ ਜਾਂ ਤਨਖਾਹ ਜਿਹੜੀ ਹੈ ਉਹ ਕੋਸ਼ਿਸ਼ ਤਾਂ ਕੀਤਾ ਗਿਆ ਹਾਲਾਂਕਿ ਤਨਖਾਹ ਕੀ ਲੱਗਦੀ ਹੈ ਇਸ ਬਾਰੇ ਥੋੜਾ ਸਮਾਂ ਲੱਗੇਗਾ ਲੇਕਿਨ ਕਿਤਨਾ ਕਿਤੇ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਲਗਾਤਾਰ ਹੀ ਆਪਣੇ ਜਿਹੜੇ ਮੰਤਰੀ ਸਾਹਿਬ ਦੇ ਸਾਬਕਾ ਮੰਤਰੀ ਨੇ ਉਨ੍ਹਾਂ ਵੱਲੋਂ ਜਿਹੜਾ ਹੈ ਨਾਲ ਪਹੁੰਚ ਗਏ ਇੱਥੇ ਪਹੁੰਚੇ ਨੇ ਤੇ ਪਹੁੰਚਣ ਤੋਂ ਬਾਅਦ ਉਨ੍ਹਾਂ ਵੱਲੋਂ ਆਪਣਾ ਜਿਹਾ ਸਪਸ਼ਟੀਕਰਨ ਜਿਹੜਾ ਹੈ ਉਹ ਦੇ ਦਿੱਤਾ ਗਿਆ ਹਾਲਾਂਕਿ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਿੱਤਦਾ ਸਿੰਘ ਸਾਹਿਬ ਗਿਆਨੀ ਰਗबीर ਸਿੰਘ ਤਾਂ ਉਹਨਾਂ ਨੂੰ ਨਹੀਂ ਮਿਲੇ ਲੇਕਿਨ ਕਿਤੇ ਨਾ ਕਿਤੇ ਉਨ੍ਹਾਂ ਵੱਲੋਂ ਜੋ ਆਪਣਾ ਸਪਸ਼ਟੀਕਰਨ ਹੈ ਉਹ ਦੇ ਕੇ ਜਰੂਰ ਆਪਣੀ ਮਾਫੀ ਜਿਹੜੀ ਹੈ ਜਰੂਰ ਲਿਖੀ ਹੋਵੇਗੀ ਲੇਕਿਨ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਜਿਦਾ ਹੀ ਇੱਥੇ ਪਹੁੰਚੇ ਉਸ ਤੋਂ ਬਾਅਦ ਉਨ੍ਹਾਂ ਵੱਲੋਂ ਕਿਸੇ ਵੀ মিডিਆ ਦੇ ਸਵਾਲ ਦਾ ਜਵਾਬ ਨਹੀਂ ਦਿੱਤਾ ਗਿਆ ਤੇ ਨਾ ਹੀ ਕਿਹਾ ਕਿਸੇ ਵੀ ਸਵਾਲ ਨੂੰ ਜਿਹੜਾ ਸੀ ਉਨ੍ਹਾਂ ਵੱਲੋਂ ਸਜਾ ਜਵਾਬ ਦਿੰਦੇ ਹੋਏ ਨਜ਼ਰ ਆਇਆ ਲੇਕਿਨ ਸੁਖਬੀ ਸਿੰਘ ਬਾਦਲ ਵੱਲੋਂ ਕੱਲ ਜਰੂਰ ਟਵੀਟ ਕਰਕੇ ਕਹਿ ਦਿੱਤਾ ਗਿਆ ਸੀਗਾ ਕਿ ਜੋ ਵੀ ਸਧਾਰਮਿਕ ਸਜ਼ਾ ਉਹਨਾਂ ਨੂੰ ਸੁਣਾਈ ਜਾਵੇਗੀ ਤਾਂ ਜੋ ਵੀ ਸ਼੍ਰੀ ਹਕਾਲਤਖਸਭ ਦਾ ਫੈਸਲਾ ਜਿਹੜਾ ਹੈ ਉਹ ਆਏਗਾ ਉਸ ਨੂੰ ਲੈ ਕੇ ਜਿਹੜਾ ਸੀਗਾ ਉਹ ਉਸਤੇ ਜਰੂਰ ਆਪਣਾ ਜਿਹੜਾ ਹੈ ਉਹ ਜੋ ਵੀ ਫੈਸਲਾ ਹੋਵੇਗਾ ਉਸ ਨੂੰ ਜਰੂਰ ਪ੍ਰਵਾਨ ਕਰਨਗੇ ਹਾਲਾਂਕਿ ਐਸਟੀ ਸ਼੍ਰੀ ਹਕਾਲਤਖਸਭ ਦੇ ਜੱਥੇਦਾਰ ਇੱਥੇ ਫੈਸਲਾ ਲੈਂਦੇ ਨੇ ਇਹ ਤੇ ਸਮਾਂ ਦੱਸੇਗਾ ਲੇਕਿਨ ਕਿਤਨਾ ਕਿਤੇ ਬਹੁਤ ਵੱਡਾ ਮਾਮਲਾ ਸੀ 2007 ਦਾ ਜਿਸ ਤੋਂ ਬਾਅਦ ਜਿਸ ਤੋਂ ਬਾਅਦ ਲਗਾਤਾਰੀ ਸ਼੍ਰੋਮਣੀ ਅਕਾਲੀ ਦਲ ਗراہਵਟਵਾਲ ਜਾਂਦੀ ਹੋਈ ਨਜ਼ਰ ਆ ਰਹੀ ਸੀ ਬਿਲਕੁਲ ਹਾਸ਼ੀਏ ਤੇ ਪਹੁੰਚ ਚੁੱਕੀ ਸੀ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਜਿਸ ਤੋਂ ਬਾਅਦ ਬਾਕੀ ਅਕਾਲੀਆਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਜਿਹੜਾ ਸੀਗਾ ਆਪਣਾ ਅਸ਼ਰਮ ਸੁਖਬੀਰ ਸਿੰਘ ਬਾਦਲ ਅਤੇ ਉਸ ਵੇਲੇ ਦੇ ਜੋ ਕੈਬਨਟ ਸੀ ਘਰੇ ਖਿਲਾਫ ਸ਼ਿਕਾਇਤ ਜਿਹੜਾ ਪੱਤਰ ਸੀਗਾ ਉਹ ਦਿੱਤਾ ਗਿਆ ਸੀ ਲੇਕਿਨ ਉਸ ਤੋਂ ਬਾਅਦ ਕੱਲ ਗਿਆਨੀ ਰਖਵੀਰ ਸਿੰਘ ਵੱਲੋਂ ਜਿੱਦਾਂ ਹੀ ਆਪਣਾ ਫੈਸਲਾ ਸੁਣਾਇਆ ਗਿਆ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨਾਂ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਸਮੂਹ ਲੀਡਰਸ਼ਿਪ ਵੱਲੋਂ ਇਸ ਦਾ स्वागत ਕੀਤਾ ਗਿਆ ਲੇਕਿਨ ਅੱਜ ਗਿਆਨੀ ਰਕਬੀਰ ਸਿੰਘ ਜਿਹੜਾ ਹੈ ਉਹ ਸੁਖਬੀਰ ਸਿੰਘ ਬਾਦਲ ਨੂੰ ਤਾਂ ਨਹੀਂ ਮਿਲੇ ਨਾ ਹੀ ਸੁਖਬੀਰ ਸਿੰਘ ਬਾਦਲ ਨੂੰ ਕਿਸੇ ਵੀ ਸਵਾਲ ਦਾ ਜਵਾਬ ਦਿੱਤਾ ਗਿਆ ਲੇਕਿਨ ਦਲਜੀਤ ਸਿੰਘ ਚੀਮਾ ਵੱਲੋਂ ਜਰੂਰ ਆਪਣੀਆਂ ਜਿਹੜੀਆਂ ਪਨਾਵਲ ਉਸ ਕੋਲੇ ਸੇਵਾਵਾਂ ਹੋਈਆਂ ਸਨ ਜਾਂ ਗਲਤੀਆਂ ਹੋਈਆਂ ਸਨ ਉਸ ਬਾਰੇ ਜਰੂਰ ਗੱਲਬਾਤ ਜਿਹੜੀ ਹੈ ਉਹ ਕੀਤੀ ਗਈ ਹੈ ਹੁਣ ਕੁਝ ਦਿਨਾਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਕਬੀਰ ਸਿੰਘ ਉਸ ਉਤੇ ਕੀ ਫੈਸਲਾ ਲੈਂਦੇ ਨੇ ਇਹਦਾ ਸਮਝ ਦੱਸੇਗਾ ਲੇਕਿਨ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਈ ਐ ਘੋਸ਼ਿਤ ਕਰਨ ਤੋਂ ਬਾਅਦ 24 ਘੰਟੇ ਦੇ ਅੰਦਰ ਅਦਰੀ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਚੁੱਕੇ ਨੇ ਕੈਮਰਾਮੈਨ ਵੰਸ਼ਦੇਵ ਨਗਰਪ ਸਿੰਘ ਪੰਜਾਬੀ ਲੋਕ ਚੈਨਲ ਅਮਰਸਰ ਸਾਹਿਬ ਤਾਂ ਤੱਕ ਸਾਡੀ ਦੱਸ ਦਿੱਤੀ ਕਿ ਇਹ ਮਾਤ ਤੱਕ ਆਣਾ ਹੈ 哎呀哎呀！哎呀

ਪੰਜ ਸਿੰਘ ਸਹਿਬਾਨ ਦੀ ਮੀਟਿੰਗ ਤੋਂ ਬਾਅਦ ਸ਼੍ਰੀ ਕਾਉਟਕ ਸਾਹਿਬ ਤੋਂ ਜਾਰੀ ਕੀਤਾ ਗਿਆ ਸੀ ਕੱਲ ਹੀ ਉਹ ਹੁਕਮ ਨਮਾ ਸਰਦਾਰ ਸਰਬੀਰ ਸਿੰਘ ਬਾਦਲ ਸਾਹਿਬ ਨੇ ਵੀ ਔਰ ਸਾਰੀ ਸਾਡੀ ਪਾਰਟੀ ਨੇ ਸੀਸ ਨਵਾ ਕੇ ਜਿਹੜਾ ਕੱਲ ਹੀ ਪ੍ਰਵਾਨ ਕੀਤਾ ਸੀ ਔਰ ਕੱਲ ਹੀ ਅਸੀਂ ਕਹਾਂ ਸੀ ਕਿ ਬਿਨਾ ਕਿਸੇ ਦੇਰੀ ਤੋਂ ਜੋ ਸਿੰਘ ਸਹਿਬਾਨ ਦਾ ਹੁਕਮ ਹੋਇਆ ਅਸੀਂ ਹਾਜ਼ਰ ਹੋ ਕੇ ਆਪਣੇ ਆਪ ਨੂੰ ਸ਼੍ਰੀ ਕਾਲਤਕ ਸਾਹਿਬ ਦੇ ਪੇਸ਼ ਪਹਿਲਾਂ ਤਾਂ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਕਿਉਂਕਿ ਅੱਜ ਹੀ ਸਾਡੇ ਕੋਲੇ ਖੰਡਨਾਮੇ ਦੀ ਕਾਪੀ ਆਈ ਸੀ ਔਰ ਨਾਲ ਦੀ ਨਾਲ ਹੀ ਅੱਜ ਹੀ ਉਹ ਲਿਖਤੀ ਤੌਰ ਦੇ ਉੱਤੇ ਆਪਣਾ ਬੇਨਤੀ ਪੱਤਰ ਲੈ ਕੇ ਤੇ ਸਿੰਘ ਸਾਹਿਬ ਦੇ ਦਫ਼ਤਰ ਦੇ ਵਿੱਚ ਜਿਹੜਾ ਨੇ ਆਪਣਾ ਪੱਤਰ ਜਿਹੜਾ ਉਹ ਰੀਸੀਵ ਕਰਾ ਦਿੱਤਾ ਉਹਦੀ ਸ਼ਬਦਾਵਲੀ ਮੈਂ ਪੜ ਕੇ ਸੁਣਾ ਦੇਣਾ ਪਰਮ ਸਤਕਾਰਯੋਗ ਗਿਆਨੀ ਰਕबीर ਸਿੰਘ ਜੀ ਜਥੇਦਾਰ ਸਾਹਿਬ ਸ਼੍ਰੀ ਗੁਰਤਾਖਸਬ ਸ਼੍ਰੀ ਅੰਮ੍ਰਿਤਸਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 30 ਅਗਸਤ 2024 ਨੂੰ ਪੰਜ ਸਿੰਘ ਸਹਿਬਾਨ ਦੀ ਸ਼੍ਰੀ ਗੁਰਤਾਖਸਬ ਵਿਖੇ ਹੋਈ ਇਕੱਤਰਤਾ ਵਿੱਚ ਪਾਸ ਕੀਤੇ ਗਏ ਹੁਕਮਨਾਮੇ ਦੀ ਕਾਪੀ ਅੱਜ 31 ਅਗਸਤ 2024 ਨੂੰ ਮੇਰੇ ਪਾਸ ਪਹੁੰਚੀ ਹੈ ਦਾਸ ਪੰਜ ਸਿੰਘ ਸਹਿਬਾਨ ਵੱਲੋਂ ਪਾਸ ਕੀਤੇ ਹੁਕਮਨਾਮੇ ਨੂੰ ਗੁਰੂ ਦਾ ਨਮਾਣਾ ਸਿੱਖ ਹੋਣ ਦੇ ਨਾਤੇ ਗੁਰੂ ਪੰਥ ਦੇ ਚਰਨਾਂ ਵਿੱਚ ਸੀਸ ਨਵਾ ਕੇ ਪ੍ਰਵਾਨ ਕਰਦਾ ਹੈ ਦਾਸ ਅੱਜ ਹੀ 31 ਅਗਸਤ 2024 ਨੂੰ ਨਿੱਜੀ ਤੌਰ ਤੇ ਪੇਸ਼ ਹੋ ਕੇ ਹੁਕਮਨਾਮੇ ਅਨਸਾਰ ਗੁਰੂ ਪੰਥ ਪਾਸੋਂ ਦੋਵੇਂ ਹੱਥ ਜੋੜ ਕੇ ਨਿਮਰਤਾ ਅਤੇ ਹਲੇਮੀ ਨਾਲ ਕਿੰਨਾ ਜਾਚਣਾ ਕਰਦਾ ਹੈ ਦਾਸ ਦੀ ਜੋਧੜੀ ਨੂੰ ਪ੍ਰਵਾਨ ਕਰੋ ਲਿਖਤੀ ਤੌਰ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸ਼੍ਰੀ ਹਰਿਕਾਲਪਤ ਸਾਹਿਬ ਦੇ ਸਕੱਤਰੇਤ ਦੇ ਵਿੱਚ ਜਿਹੜਾ ਉਹਨਾਂ ਦਾ ਸਟਾਫ ਹੈ ਕਿਉਂਕਿ ਸਿੰਘ ਸਾਹਿਬ ਕਿਸੇ ਲਈ ਹੋਵੇ ਕਰਕੇ ਇੱਥੇ ਨਹੀਂ ਸੀ ਉਹਨਾਂ ਨੇ ਦਿੱਕਤੀ ਤੌਰ ਤੇ ਦੇਖ ਕੇ ਬੇਨਤੀ ਕੀਤੀ ਕਿ ਮੈਂ ਤੁਰੰਤ ਜੋ ਹੁਕਮ ਅਗਲਾ ਅਚਲ ਹੀ ਕਾਲਟਕ ਸ਼ਬਦ ਦਾ ਹੋਏਗਾ ਉਹਦੇ ਤੇ ਜਿਹੜਾ ਪੈਰਾ ਦੇਣ ਵਾਸਤੇ ਜਿਹੜਾ ਆਪਣੇ ਆਪ ਨੂੰ ਪੇਸ਼ ਕਰਦਾ ਤੇ ਕਿਰਪਾ ਕਰਕੇ ਛੇਤੀ ਤੋਂ ਛੇਤੀ ਜਿਹੜੀ ਹੈ ਪੰਥ ਸਿੰਘ ਸਹਿਬਾਨ ਦੀ ਮੀਟਿੰਗ ਕਰਵਾਈ ਜਾਵੇ ਤੇ ਮੈਨੂੰ ਜਿਹੜਾ ਹੈਗਾ ਖੇਮਾ ਜਾਂਚਣਾ ਦਾ ਮੌਕਾ ਦਿੱਤਾ ਜਾਵੇ ਇੱਕ ਮੈਂ ਖੁਦ ਆਪ ਬਤੌਰ ਸਾਬਕਾ ਮੰਤਰੀ ਆਪ ਆਪਣਾ ਸਪਸ਼ਟੀਕਰਨ ਲੈ ਕੇ ਸਰਦਾਰ ਗੁਜਾਰ ਸਿੰਘ ਜੀ ਰਾਣੀ ਕੇ ਸਾਹਿਬ ਵੀ ਕੈਬਨਿਟ ਦੇ ਸਾਥੀ ਸੀ ਸਰਦਾਰ ਸ਼ਰਨਜੀਤ ਸਿੰਘ ਜੀ ਢਿੱਲੋਂ ਸਾਹਿਬ ਵੀ ਸਰਦਾਰ ਮਹੇਸ਼ਿੰਦਰ ਸਿੰਘ ਜੀ ਘਰੇਵਾਲ ਉਸ ਵੇਲੇ ਐਡਵਾਈਜ਼ਰ ਟੂ ਸੀਐਮ ਸੀ ਦੇ ਕੈਬਨਿਟ ਰੈਂਕ ਦੇ ਵਿੱਚ 2012 ਤੋਂ 17 ਉਹਨਾਂ ਨੇ ਵੀ ਅਸੀਂ ਸਾਰਿਆਂ ਨੇ ਵੀ ਆਪਣੇ ਜਿਹੜੇ ਨਿੱਕੀ ਸਪਸ਼ਟੀਕਰਨ ਨੇ ਉਹ ਅੱਜ ਅਸੀਂ ਜਿਹੜੇ ਆ ਸ਼੍ਰੀ ਹਰਿਕ੍ਰਿਸ਼ਣ ਸਾਹਿਬ ਦੇ ਉੱਤੇ ਨਿੱਜੀ ਤੌਰ ਤੇ ਹਾਜ਼ਰ ਹੋ ਕੇ ਸਾਰਿਆਂ ਨੇ ਦੇ ਦਿੱਤੇ ਆ ਮੈਂ ਆਪਣਾ ਵੀ ਜਿਹੜਾ ਸਪਸ਼ਟੀਕਰਨ ਆ ਉਹਦਾ ਜਿਹੜਾ ਮੇਨ ਹਿੱਸਾ ਜਿਹੜਾ ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਦੇਣਾ ਤੁਹਾਨੂੰ ਮੈਂ ਹੁਣੇ ਆਪਣੇ ਮੀਡੀਆ ਦੇ ਵਿੱਚ ਵੀ ਸ਼ੇਅਰ ਕਰ ਦਿਆਂਗੇ ਸ਼੍ਰੀ ਹਕਾਲਤਖ ਸਾਹਿਬ ਦੇ 30 ਅਗਸਤ 2024 ਦੇ ਹੁਕਮਾਂ ਮੁਤਾਬਕ ਸਨਿਮਰ ਬੇਨਤੀ ਹੈ ਕਿ ਦਾਸ ਪੰਜਾਬ ਸਰਕਾਰ ਵਿੱਚ 2007 ਤੋਂ 2012 ਤੱਕ ਮੁੱਖ ਮੰਤਰੀ ਦਾ ਸਲਾਹਕਾਰ ਬ੍ਰੈਕਟ ਵਿੱਚ ਕੈਬਨਿਟ ਮੰਤਰੀ ਦਰਜਾ ਅਤੇ ਜੂਨ 2014 ਤੋਂ 2017 ਤੱਕ ਸਿੱਖਿਆ ਮੰਤਰੀ ਪੰਜਾਬ ਰਿਹਾ ਹੈ ਇਸ ਤੋਂ ਇਲਾਵਾ ਦਾਸ 2007 ਤੋਂ 17 ਤੱਕ ਸ਼੍ਰੋਮਣੀ ਅਕਾਲੀ ਦਲ ਵਿੱਚ ਸਕੱਤਰ ਸਮੇਤ ਮਹੱਤਵਪੂਰਨ ਅਹੁਦਿਆਂ ਉੱਪਰ ਸੇਵਾ ਕਰਦਾ ਰਿਹਾ ਅਤੇ ਹੁਣ ਤੱਕ ਵੀ ਕਰ ਰਿਹਾ ਹੈ। ਬਾਣਜੋਗ ਸਿੰਘ ਸਾਹਿਬ ਜੀ ਉਹ ਜਿੱਥੋਂ ਤੱਕ ਸਾਡੇ ਖਿਲਾਫ ਲਿਖਤੀ ਸ਼ਿਕਾਇਤ ਦਾ ਸਬੰਧ ਹੈ ਉਸ ਸਬੰਧੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਵੱਲੋਂ 24 ਜੁਲਾਈ 2024 ਨੂੰ ਪੱਤਰ ਨੰਬਰ 236 ਸ਼੍ਰੋਮਣੀ ਅਕਾਲੀ ਦਲ ਪਬਲਿਕ 2024 ਰਾਹੀਂ ਜਾਤੀ ਤੌਰ ਤੇ ਪੇਸ਼ ਹੋ ਕੇ ਲਿਖਤੀ ਸਪਸ਼ਟੀਕਰਨ ਦਿੱਤਾ ਜਾ ਚੁੱਕਾ ਹੈ। ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਦਿੱਤੇ ਗਏ ਸਪਸ਼ਟੀਕਰਨ ਨਾਲ ਪੂਰੀ ਤਰ੍ਹਾਂ ਨਾਲ ਸਹਿਮਤ ਹਾਂ ਸਰਕਾਰ ਅਤੇ ਪਾਰਟੀ ਵਿੱਚ ਫੈਸਲੇ ਸਾਂਝੇ ਤੌਰ ਤੇ ਲਏ ਜਾਂਦੇ ਹਨ ਫੈਸਲਿਆਂ ਦੀ ਜ਼ਿੰਮੇਵਾਰੀ ਸਭ ਦੀ ਬਰਾਬਰ ਦੀ ਹੁੰਦੀ ਹੈ ਇਸ ਲਈ ਦਾਸ ਨਮਰਤਾ ਅਤੇ ਹਲੇਮੀ ਨਾਲ ਸਰਕਾਰ ਜਾਂ ਪਾਰਟੀ ਤੋਂ ਚੇਤ ਅਚੇਤ ਵਿੱਚ ਹੋਈ ਹਰ ਪੁਲਚੁੱਕ ਗਲਤੀ ਲਈ ਬਿਨਾ ਕਿਸੇ ਸਵਾਲ ਜਵਾਬ ਦੇ ਹੱਥ ਜੋੜ ਕੇ ਖਿਮਾ ਜਾਂਚਨਾ ਕਰਦਾ ਹੋਇਆ ਜੋਦੜੀ ਕਰਦਾ ਹੈ ਕਿ ਇਸ ਨੂੰ ਪ੍ਰਵਾਨ ਕਰਨ ਦੀ ਕਿਰਪਾਲਤਾ ਕੀਤੀ ਜਾਵੇ ਦਾਸ ਆਪ ਜੀ ਨੂੰ ਵਿਸ਼ਵਾਸਿਤ ਹੁੰਦਾ ਹੈ ਕਿ ਸ੍ਰੀ ਕਾਲਕ੍ਰਿਤ ਸਾਹਿਬ ਵੱਲੋਂ ਗੁਰਮਤ ਅਨੁਸਾਰ ਜਾਰੀ ਹਰ ਹੁਕਮ ਨੂੰ ਦਾਸ ਨਿਮਾਣੇ ਸੇਵਕ ਦੇ ਤੌਰ ਤੇ ਪ੍ਰਵਾਨ ਕਰੇਗਾ ਮੇਰੀ ਅਰਦਾਸ ਹੈ ਕਿ ਕਾਲਪੁਰਖ ਪੰਥ ਦੇ ਪੰਜਾਬ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਇਹ ਮੇਰਾ ਜਿਹੜਾ ਆਪਣਾ ਬਤੌਰ ਮਿਨਿਸਟਰ ਬੰਦਾ ਸੀ ਉਹ ਵੀ ਮੈਂ دیتا ਇਸੇ ਤਰ੍ਹਾਂ ਹੀ ਬਾਕੀ ਮੰਤਰੀ ਸਹਿਬਾਨ ਕੁਛ ਨੇ ਅੱਜ ਦਿੱਤਾ ਤੇ ਸਾਰੀ ਪਾਰਟੀ ਨੂੰ ਜਿਹੜੇ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਨੇ ਸਰਦਾਰ ਬਰਿੰਦਰ ਸਿੰਘ ਭੁੰਦਰ ਸਾਹਿਬ ਉਹਨਾਂ ਨੇ ਹਦਾਇਤ ਵੀ ਕੀਤੀ ਹੈ ਕਿ ਜਿਹੜੀ ਹੈ ਜ਼ਰੂਰੀ ਹੈ ਕਾਲ ਤਖਸਬ ਦਾ ਹੁਕਮ ਹੈ ਸਾਰੇ ਆਪੋ ਆਪਣਾ ਸਪਸ਼ਟੀਕਰਨ ਜਿਹੜੇ ਵੀ ਉਸ ਵੇਲੇ ਮੰਤਰੀ ਜਾਂ ਮੰਤਰੀ ਪਦਤੇ ਰਹੇ ਆ ਉਹ ਆਪੋ ਆਪਣਾ ਜਿਹੜਾ ਦੇ ਜਿਹੜੇ ਪਾਰਟੀਆਂ ਬਦਲ ਗਏ ਨੇ ਚਾਹੇ ਉਹ ਆਮ ਆਦਮੀ ਪਾਰਟੀ ਚਲੇ ਗਏ ਚਾਹੇ ਉਹ ਭਾਜਪਾ ਜਿਹਦੇ ਚਲੇ ਗਏ ਆ ਕਿ ਉਹ ਵੀ ਆਪਣਾ ਸਪਸ਼ਟੀਕਰਨ ਦੇਣਗੇ ਇਹ ਜਿਹੜੇ ਮੰਤਰੀ ਸਹਿਬਾਨ ਨੇ ਇਹ 2007 ਤੋਂ 12 ਵਾਲੇ ਨੇ ਜਾਂ 2007 ਤੋਂ 17 ਤੱਕ ਸਾਰਿਆਂ ਨੂੰ ਕੀਤਾ ਗਿਆ ਦੇਖੋ ਪਾਰਟੀ ਬਦਲ ਨਾਲ ਜਿਹੜਾ ਹੈਗਾ ਇਹ ਮਸਲਾ ਕੌਮ ਦਾ ਮਸਲਾ ਹੁੰਦਾ ਹੈ ਸਿੱਖ ਕੌਮ ਦਾ ਮਸਲਾ ਇਸ ਕਰਕੇ ਭਾਵੇਂ ਕੋਈ ਕਿਸੇ ਪਾਰਟੀ 'ਚ ਚਲਾ ਗਿਆ ਅਕਾਲ ਤਖਤ ਦਾ ਹੁਕਮ ਜਿਹੜਾ ਉਹ ਹਰ ਸਿੱਖ ਦੇ ਉੱਤੇ ਲਾਗੂ ਹੁੰਦਾ ਔਰ ਜਿਹੜਾ ਹੁਕਮ ਆ ਸੀ 2007 ਤੋਂ ਲੈ ਕੇ 12 ਤੱਕ ਤੇ 12 ਤੋਂ ਲੈ ਕੇ 17 ਤੱਕ 10 ਸਾਲ ਦੇ ਜਿਹੜੇ ਪੀਰੀਅਡ ਦੇ ਕੈਬਨਿਟ ਮੰਤਰੀ ਜਾਂ ਬਾਕੀ ਇਸ ਤਰ੍ਹਾਂ ਕੈਬਨਿਟ ਰੁਤਬੀਆਂ ਤੇ ਰਹੇ ਇਸ ਕਰਕੇ ਜਿਹੜੇ ਸਿੱਖ ਪਰਿਵਾਰਾਂ ਦੇ ਵਿੱਚੋਂ ਨੇ ਉਹਨਾਂ ਦਾ ਸੀ ਇਸ ਕਰਕੇ ਅਸੀਂ ਨਮਰਤਾ ਦੇ ਨਾਲ ਅੱਜ ਆਪਣਾ ਸਪਸ਼ਟੀਕਰਨ ਦੇ ਦਿੱਤਾ ਸਿੰਘ ਸਾਹਿਬ ਨੂੰ ਹੁਣ ਬੇਨਤੀ ਹੈ ਕਿ ਛੇਤੀ ਤੋਂ ਛੇਤੀ ਉਹ ਪੰਜ ਸਿੰਘ ਸਾਹਿਬਾਂ ਦੀ ਮੀਟਿੰਗ ਬੁਲਾ ਕੇ ਜੋ ਵੀ ਹੁਕਮ ਸ਼੍ਰੀ ਕਾਲਕਟਕ ਸਾਹਿਬ ਦਾ ਹੋਏਗਾ ਉਹਨੂੰ ਅਸੀਂ ਪ੍ਰਵਾਨ ਕਰਾਂਗੇ ਸਿੰਘ ਸਾਹਿਬ ਨੇ ਦਿੱਤਾ ਦਾ ਸਟਾਫ ਨਹੀਂ ਸਿੰਘ ਸਾਹਿਬ ਇਸ ਵੇਲੇ ਅੱਜ ਇੱਥੇ ਮੌਜੂਦ ਨਹੀਂ ਸਿਗੇ ਇਸ ਕਰਕੇ ਉਹਨਾਂ ਦੇ ਜਿਹੜਾ ਸਕੱਤਰੇ ਦੇ ਵਿੱਚ ਸਟਾਫ ਨੂੰ ਅਸੀਂ ਜਿਹੜਾ ਹੈਗਾ ਉਹ ਹੈਂਡਓਵਰ ਕਰ ਦਿੱਤਾ। ਸਪਸ਼ਟ ਕਰਨ ਤੋਂ ਬਾਅਦ ਵੀ ਪ੍ਰਿਕਿਰਿਆ ਕਿਰਨ ਵਾਲੀ ਹੈ। ਫਿਰ ਦੇਖੋ ਅਸੀਂ ਤੇ ਬੇਨਤੀ ਕਰਦੇ ਹਾਂ ਕਿ ਛੇਤੀ ਕਿਉਂਕਿ ਦੇਖੋ ਪ੍ਰਧਾਨ ਸਾਹਿਬ ਦੇ ਮਨ ਦੇ ਉੱਤੇ ਵੀ ਇਸ ਗੱਲ ਦਾ ਬੜਾ ਵੱਡਾ ਬੋਝ ਆ ਕਿ ਮੈਨੂੰ ਤਖਤ ਵੱਲੋਂ ਤਨਖਾਹੀਆ ਡਿਕਲੇਅਰ ਕੀਤਾ ਗਿਆ। ਤਾਂ ਅੱਜ ਹੀ ਹਾਜ਼ਰ ਹੋਗੇ। ਫਿਰ ਮੈਂ ਤਾਂ ਜਦੋਂ ਤੁਸੀਂ ਸਿੰਘ ਸਾਹਿਬ ਦੀ ਛੇਤੀ ਮੀਟਿੰਗ ਬੁਲਾਓ ਫਿਰ ਮੈਂ ਤਾਂ ਹਾਜ਼ਰ ਹੋ ਕੇ ਜੋ ਵੀ ਤੁਸੀਂ ਹੁਕਮ ਕਰੋਗੇ ਉਹਨੂੰ ਪ੍ਰਵਾਨ ਕਰਨ ਨੂੰ ਤਿਆਰ ਕਿਉਂਕਿ ਜਿਹੜਾ ਗੁਰੂ ਦਾ ਸਿੱਖ ਹੈ ਉਹਦੇ ਵਾਸਤੇ ਅਕਾਲ ਤਖਤ ਦਾ ਜਦੋਂ ਹੁਕਮ ਆ ਜਵੇ ਬਾਕੀ ਸਾਰੀਆਂ ਚੀਜ਼ਾਂ ਪਾਸੇ ਰਹਿ ਜਾਂਦੀ ਹੈ ਇਸ ਕਰਕੇ ਅੱਜ ਹੀ ਕਾਪੀ ਉਹਨਾਂ ਕੋਲੇ ਪਹੁੰਚੀ ਸੀ ਵਟਸਐਪ ਤੇ ਤੇ ਨਾਲ ਦੀ ਨਾਲ ਹੀ ਉਹ ਚੱਲ ਕੇ ਅਚਾਨਕ ਹੀ ਬਿਨਾ ਕਿਸੇ ਪ੍ਰੋਗਰਾਮ ਦੇ ਉਹ ਹਾਜ਼ਰ ਹੋ ਕੇ ਆਪਣਾ ਲਿਖਤੀ ਰੂਪ ਦੇ ਵਿੱਚ ਦੇ ਕੇ ਗਏ ਆ ਹਰ ਸਿੰਘ ਸਾਹਿਬ ਜਿਵੇਂ ਹੁਕਮ ਕਰਨਗੇ ਮੀਟਿੰਗ ਪੰਜ ਸਿੰਘ ਸਹਿਬਾਂ ਦੀ ਬਣਾਉਣਗੇ ਜਿਹੜੇ ਮੰਤਰੀ ਸੇਭਾਨ ਵਾਸਤੇ ਤੇ ਇੰਨਾ ਹੀ ਸੀ ਕਿ 15 ਦਿਨਾਂ ਦੇ ਵਿੱਚ ਉਹ ਸਪਸ਼ਟ ਕਰਨ ਦਿਓ ਦੇਖਣ ਪ੍ਰਧਾਨ ਸਾਹਿਬ ਦੇ ਮਾਮਲੇ ਦੇ ਵਿੱਚ ਸਿੰਘ ਸਾਹਿਬ ਨੇ ਮੀਟਿੰਗ ਰੱਖਣੀ ਹੈ ਸਿੰਘ ਸਾਹਿਬਾਂ ਕਿਉਂਕਿ ਪੰਜ ਸਿੰਘ ਸੇਭਾਨ ਦੇ ਵਿੱਚ ਉਹ ਕਹਿੰਦੇ ਨੇ ਕਿ ਸੁਣਵਾਈ ਹੋਏਗੀ ਜੀ ਮਾਨ ਸਾਹਿਬ ਇਸ ਕਰਕੇ ਜਿਹੜੀ ਆ ਅਸੀਂ ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਅਸੀਂ ਤਾਂ ਤਿਆਰ ਆ ਤੇ ਜਿੰਨੀ ਛੇਤੀ ਹੋ ਸਕੇ ਮੀਟਿੰਗ ਹੋਵੇ ਜਿਹੜਾ ਸ਼ਬਦ ਹੈ ਤੁਸੀਂ ਸਿੱਖਿਆ ਮੰਤਰੀ ਵੀ ਰਹੇ ਹੋ ਡਾਕਟਰ ਤੁਹਾਡੇ ਨਾਮ ਦੇ ਨਾਮ ਲੱਗਦਾ ਹੈ ਤੁਸੀਂ ਦੇਖਿਆ ਹੈ ਕਿ ਪਹਿਲਾਂ ਵੀ ਕਾਫੀ ਜਾਣਿਆ ਇਹ ਤਾਂ ਭਾਵ ਕੀ ਹੁੰਦਾ ਥੋੜਾ ਸੰਕਤਾਂ ਨੂੰ ਥੋੜਾ ਲੋਕਾਂ ਨੂੰ ਜ਼ਰੂਰ ਦੱਸ ਦਿਓ ਕਿ ਕਿ ਆਪੋ ਆਪਣੇ ਹੀ ਪ੍ਰਤੀਕਰਮ ਦਿੱਤੇ ਜਾ ਰਹੇ ਨੇ ਆਪੋ ਆਪਣੇ ਕਮੈਂਟ ਆ ਰਹੇ ਨੇ ਆਪੋ ਆਪਣੀਆਂ ਪੋਸਟ ਪਾਈਆਂ ਜਾ ਰਹੀਆਂ ਨੇ ਕੋਈ ਦੋਸ਼ੀ ਕਹਿ ਰਿਹਾ ਕੋਈ ਕੁਝ ਕਹਿ ਰਿਹਾ ਕੋਈ ਕੁਝ ਕਰ ਰਿਹਾ ਇੱਕ ਵਾਰ ਆਪਣੇ ਮੂੰਹੋਂ ਦੱਸ ਦਿਓ ਕਿ ਤਨਖਾਈਏ ਤੋਂ ਦੇਖੋ ਮੈਂ ਮੈਂ ਤਾਂ ਮੈਂ ਤਾਂ ਕੋਈ ਵਿਦਵਾਨ ਹੈ ਨਹੀਂ ਮੈਂ ਤਾਂ ਕੋਈ ਵਿਦਵਾਨ ਹੈ ਨਹੀਂ ਇਹ ਤਾਂ ਵਿਦਵਾਨਾਂ ਦਾ ਬਹਿਸ ਦਾ ਵਿਸ਼ਾ ਹੈ ਪਰ ਸਾਨੂੰ ਪਹਿਲਾਂ ਸਿੰਘ ਸਾਹਿਬ ਨੇ ਜਿਹੜਾ ਹੁਕਮ ਕੀਤਾ ਸੀ ਸਪਸ਼ਟ ਕਰਨ ਦੇਣ ਦਾ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਆਪ ਆ ਕੇ ਨਿੱਜੀ ਤੌਰ ਤੇ ਪੇਸ਼ ਕਰਕੇ ਸਾਰਾ ਕੁਝ ਆਪਣੀ ਝੋਲੀ ਪਾ ਕੇ ਉਹਨਾਂ ਨੇ ਬਿਨਾ ਕਿਸੇ ਸ਼ਰਤ ਦੇ ਕਿ ਮੈਂ ਜਾਂਚਣਾ ਉਸ ਦਿਨ ਵੀ ਕਰ ਲਈ ਤੇ ਉਸ ਦਿਨ ਵੀ ਬੇਨਤੀ ਕੀਤੀ ਸੀ ਕਿ ਜੋ ਤੁਹਾਡਾ ਹੁਕਮ ਹੋਏਗਾ ਸਾਨੂੰ ਪ੍ਰਵਾਨ ਹੋਏਗਾ ਇਸ ਕਰਕੇ ਅਸੀਂ ਤਾਂ ਇੰਤਜ਼ਾਰ ਕਰਦੇ ਸੀ ਕਿ ਜੋ ਸੇਵਾ ਤੱਕ ਤੋਂ ਲੱਗਣੀ ਹੈ ਬਾਕੀ ਸਿੰਘ ਸਾਹਿਬ ਦਾ ਇਹ ਉਹਨਾਂ ਦਾ ਦਾਇਰਾ ਕੀ ਕਰਨਾ ਕਿਸ ਤਰ੍ਹਾਂ ਕਰਨਾ ਕਿਉਂਕਿ ਅਸੀਂ ਕਦੀ ਕਿੰਤੂ ਪਰੰਤੂ ਕਿਸੇ ਗੱਲ ਦੇ ਉੱਤੇ ਕਰਦੇ ਨਹੀਂ ਜੋ ਹੁਕਮ ਹੁੰਦਾ ਉਹ ਅਸੀਂ ਸ਼ਰਧਾਵੰਤ ਸਿੱਖ ਦੇ ਤੌਰ ਤੇ ਹਮੇਸ਼ਾ ਪ੍ਰਵਾਨ ਕਰਦੇ ਹਾਂ ਇਸ ਕਰਕੇ ਅਸੀਂ ਪ੍ਰਵਾਨ ਕਰਕੇ ਅੱਜ ਹੀ ਬੇਨਤੀ ਕੀਤੀ ਹੈ ਕਿ ਸਾਡੇ ਵੱਲੋਂ ਤੋਂ ਸਵੇਰੇ ਮੀਟਿੰਗ ਸਿੰਘ ਜੀ ਸੰਬੰਧੀ ਬੁਲਾ ਲਓ ਅਸੀਂ ਹਾਜ਼ਰ ਹੋਣ ਨੂੰ ਤਿਆਰ ਹਾਂ ਇਸ ਕਰਕੇ ਉਹ ਸਿੰਘ ਸਾਹਿਬ ਦੇ ਹੁਣ ਉਹਨਾਂ ਨੇ ਫੈਸਲਾ ਕਰਨਾ ਕਿ ਕਦੋਂ ਮੀਟਿੰਗ ਦਾ ਇੰਤਜ਼ਾਰ ਰਹੂਗਾ ਸਾਨੂੰ ਤਾਂ ਮੀਟਿੰਗ ਤਾਂ ਇੰਤਜ਼ਾਰ ਆ ਕਿ ਛੇਤੀ ਹੋ ਜਾਵੇ ਤਾਂ ਜੋ ਜੋ ਹੁਕਮ ਹੋਵੇ ਅਸੀਂ ਉਹਦੇ ਤੇ ਆਪਣਾ ਜਿਹੜਾ ਪਰਦੇਸ। ਜੀਮਾ ਸਾਹਿਬ ਅਕਾਲੀ ਸਰਕਾਰ ਵੇਲੇ ਜਿਹੜੀਆਂ ਬੇਦਬੀਆਂ ਹੋਈਆਂ ਸੀ ਜਿਹਦੇ ਕਰਕੇ ਉਹ ਵੀ ਸ਼ਾਮਲਿਆ ਦੇ ਵਿੱਚ ਅੱਜ ਦੀ ਸਰਕਾਰ ਬੜੀ ਗੰਭੀਰ ਤੇ ਚਿੰਤਾ ਦਾ ਵਿਸ਼ਾ ਹੈ ਕਿ ਇੱਕ ਨਹੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਬੇਦਬੀਆਂ ਜਿਹੜੀਆਂ ਉਹ ਅਕਾਲੀ ਸਰਕਾਰ ਜਾਣ ਤੋਂ ਬਾਅਦ ਲਗਾਤਾਰ ਹੋਈਆਂ। ਜੀ। ਔਰ ਇਹੋ ਜੇ ਕੰਮ ਹੋਏ ਆ ਜਿਹੜਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਜੋ ਕੁਝ ਹੋਇਆ ਉਹ ਤਾਂ ਕੋਈ ਕਦੀ ਕਿਸੇ ਨੇ ਦੁਨੀਆ ਦੇ ਵਿੱਚ ਕਿਆਸ ਨਹੀਂ ਕੀਤਾ ਸੀ ਕਿ ਕਦੀ ਇਸ ਤਰ੍ਹਾਂ ਦੀ ਗੱਲ ਵੀ ਹੋ ਸਕਦੀ ਆ ਲੇਕਿਨ ਤੁਹਾਡੇ ਸਾਹਮਣੇ ਆ ਕਿ ਅਜ ਤੱਕ ਉਹ ਬੰਦੇ ਦੀ شناخت ਤੱਕ ਨਹੀਂ ਹੋਈ ਏ ਇਸੇ ਤਰ੍ਹਾਂ ਬਾਕੀ ਬਹੁਤ ਸਾਰੀਆਂ ਹੋਈਆਂ ਇਹ ਤਾਂ ਇਹ ਤਾਂ ਹੁਣ ਇਨ੍ਹਾਂ ਸਰਕਾਰਾਂ ਨੂੰ ਜਵਾਬ ਦੇਣਾ ਚਾਹੀਦਾ ਜਿਹੜੇ ਉਸ ਵੇਲੇ ਇਨ੍ਹਾਂ ਕੂੜ ਪ੍ਰਚਾਰ ਕਰਦੇ ਸੀ ਕਿ ਅੱਜ ਇਹ ਬਦਬੀਆਂ ਨਾ ਕਾਂਗਰਸ ਨੂੰ ਪਈ ਤੇ ਨਾ ਇਹ ਜਿਹੜੀ ਆਮ ਆਦਮੀ ਪਾਰਟੀ ਆ ਇਨ੍ਹਾਂ ਨੇ ਤੇ ਆਪ ਵੱਡੀਆਂ ਬਦਬੀਆਂ ਕਰ ਦਿੱਤੀਆਂ ਸultanpur Lodhi ਦੇ ਵਿੱਚ ਜਾ ਕੇ ਤੇ ਬੁਟਾ ਸਮੇਤ ਵੱਡੀ ਸਮੇਤ ਪੁਲਿਸ ਨੇ ਜਾ ਕੇ ਫਰਮ ਕਰ ਦਿੱਤੀ ਕਾਲੀ ਮੰਤੀਆਂ ਵਾਂਗ ਕਿਤਨਾ ਕਿਤੇ ਇਸ ਮੁੱਦੇ ਨੂੰ ਲੈ ਕੇ ਸਿਆਸਤ ਕਾਰ ਬੀਤ ਜਾ ਰਹੀ ਹੈ ਬਹੁਤ ਭੱਦੀ ਸ਼ਬਦਾਵਲੀ ਅਸੀਂ ਦੇਖ ਰਹੇ ਹਾਂ ਕਿ ਜਿਹੜੇ ਸੋਸ਼ਲ ਮੀਡੀਆ ਹੈਂਡਲਰਸ ਇਸ ਤੇ ਬਹੁਤ ਭੱਦੀ ਸ਼ਬਦਾਵਲੀ ਨਾਲ ਗਲਤ ਮਤ ਜਿਹੜਾ ਬੋਲਿਆ ਜਾ ਰਿਹਾ ਹੈ ਕੀ ਕਹਿਣਾ ਚਾਹੋਗੇ ਇਸ ਤੇ ਕਿਤੀ ਦੇਖੋ ਜਿਹੜੇ ਜਿਹੜੇ ਲੋਕਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਸਤਕਾਰ ਨਹੀਂ ਹੈ ਮੈਂ ਦੇ ਤੋ ਤੱਕ ਵੀ ਕਹਿੰਨਾ ਵੀ ਜਿਨ੍ਹਾਂ ਨੇ ਲਿਖ ਕੇ ਦਿੱਤਾ ਸੀ ਉਹਨਾਂ ਨੇ ਆਪਸੀ ਦੀ ਅਕਾਲਤਖ ਸਾਹਿਬ ਦੇ ਉੱਤੇ ਭਰੋਸਾ ਨਹੀਂ ਰੱਖਿਆ ਸਭ ਤੋਂ ਮਾੜੀ ਗੱਲ ਜਿਹੜੀ ਸੀ ਕਿ ਜਿਨ੍ਹਾਂ ਨੇ ਲਿਖ ਕੇ ਦਿੱਤਾ ਸੀ ਉਹਨਾਂ ਨੂੰ ਤਾਂ ਖੜਨਾ ਚਾਹੀਦਾ ਸੀ ਉਹ ਆਪ ਇਦਾਂ ਦੀ ਬਿਆਨਬਾਜ਼ੀ ਜਿਹੜੀ ਆ ਤਖਤਾਂ ਨੂੰ ਚੈਲੰਜ ਕਰਨ ਵਾਲੀ ਤੇ ਤਖਤਾਂ ਤੋਂ ਉੱਪਰ ਹੋ ਕੇ ਜਿਹੜੇ ਆਦੇਸ਼ ਕਰਨ ਵਾਲੀ ਉਹ ਆਪ ਕਰ ਰਹੇ ਇਸ ਕਰਕੇ ਇਹਨਾਂ ਲੋਕਾਂ ਦਾ ਅਕਾਲਤਖ ਸਾਹਿਬ ਦੇ ਵਿੱਚ ਵਿਸ਼ਵਾਸ ਤਾਂ ਹੈ ਨਹੀਂ ਜਿਨ੍ਹਾਂ ਨੂੰ ਭਰੋਸਾ ਹੁੰਦਾ ਅਸੀਂ ਕਦੀ ਕਿੰਦੂ ਪਰੰਤੂ ਕਰਦੇ ਨਹੀਂ ਅਸੀਂ ਸਵਾਰ ਕਰ ਜਿਸ ਤਰ੍ਹਾਂ ਬਾਕੀ ਤੜਾ ਸਿਆਸਤ ਕਰ ਰਿਹਾ ਸੀ ਇਸ ਨਿਮਰਤਾ ਦੇ ਨਾਲ ਆਪਣੇ ਆਪ ਨੂੰ ਕਾਲਪਤਿਕ ਸੁਰਪਤ ਕਰਕੇ ਤੁਸੀਂ ਅੱਜ ਪਹੁੰਚੇ ਉਹਨੂੰ ਕਰਾਰਾ ਜਵਾਬ ਮਿਲੇ। ਤੇ ਦੇਖੋ ਅਸੀਂ ਇੱਥੇ ਆਪਣੇ ਫਰਜ਼ਾਂ ਦੀ ਅਦਾਗੀ ਕਰ ਰਹੇ ਹਾਂ ਕਿ ਹਰ ਗੁਰਸਿੱਖ ਦਾ ਫਰਜ਼ ਹੁੰਦਾ ਹੈ ਕਿ ਜੋ ਹੁਕਮ ਕਾਲਪਤਿਕ ਸਾਹਿਬ ਤੋਂ ਹੋ ਜੇ ਸੀ ਸਿਨਵਾ ਕੇ ਪ੍ਰਗਟ ਠੀਕ ਹੈ ਅਸੀਂ ਤਾਂ ਆਪਣੇ ਫਰਜ਼ਾਂ ਦੀ ਪੂਰਤੀ ਕਰਦੇ ਹਾਂ ਗੁਰੂ ਦੇ ਦਰ ਤੇ ਆਏ ਆ। ਮਤਲਬ ਆਖਰੀ ਸਵਾਲ ਸੁਧਾਰ ਲਹਿਰ ਗੁਨਾਹਾਂ ਦੀ ਗੱਲ ਕੀਤੀ ਸੀ ਕਿਤਾਬ ਨੇ ਕਿਹੜੇ ਗੁਨਾਹ ਜਿਹੜੇ ਕਾਲੀ ਗੱਲ ਕਾਲੀ ਦਲ ਦੇ ਰਾਜ ਦੇ ਵਿੱਚ ਹੋਏ ਦੇਖੋ ਗੱਲ ਇਹ ਹੈ ਕਿ ਅਸੀਂ ਜੋ ਕੁਝ ਸਾਡੇ ਜਿਹੜੇ ਭਰਾ ਸਾਡੇ ਨਾਲ ਵੱਖਰੇ ਹੋਏ ਸੀ ਉਹਨਾਂ ਨੇ ਲੈ ਕੇ ਦਿੱਤਾ ਉਹਨੂੰ ਝੋੜੀ ਚ ਪਾ ਲਿਆ ਸਾਨੂੰ ਸਾਡੇ ਕੋਲੋਂ ਗਲਤੀ ਹੋਈ ਆ ਕਿ ਉਹ ਬਖਸ਼ਣਹਾਰਾ ਤੋਂ ਸਭ ਕੋ ਬਖਸ਼ਣ ਇਸ ਕਰਕੇ ਸਾਨੂੰ ਆਪਣੇ ਦੂਸਰੇ ਪਾਸੇ ਜਿਹੜੀਆਂ ਵਿਧੀਆਂ ਇਸ ਕਰਕੇ ਇਹ ਸਾਬ ਨੂੰ ਬਜੂਤਾ ਸਰਕਾਰ ਦੇ ਮੰਤਰੀਆਂ ਨੂੰ ਨਹੀਂ ਤਲਬ ਕਰਨਾ ਚਾਹੀਦਾ ਨਹੀਂ ਦੇਖੋ ਹੁਣ ਮੈਂ ਤਾਂ ਕੀ ਕਹਿ ਸਕਦਾ ਤੁਸੀਂ ਸਿੰਘ ਸਾਹਿਬ ਨੂੰ ਰੋਜ਼ ਮਿਲਦੇ ਹੋ ਉਹਨਾਂ ਦੇ ਬਹਾਦਰ ਕੁਝ ਮੈਂ ਮੇਰਾ ਕਹਿਣਾ ਠੀਕ ਨਹੀਂ ਹੈ ਅਸੀਂ ਤਾਂ ਕਹਿੰਦੇ ਆ ਕਿ ਇਹਨਾਂ ਦੀ ਸ਼ਕਤੀ ਦੇ ਨਾਲ ਸਾਰਿਆਂ ਨੂੰ ਜਵਾਬਦੇਹ ਬਣਾਇਆ ਜਾਣਾ ਚਾਹੀਦਾ ਕਿਉਂਕਿ ਗੁਰੂ ਗ੍ਰੰਥ ਸਾਹਿਬ ਤੋਂ ਹੀ ਹੈ ਜਿਹੜੇ ਪਾਕਿਸਤਾਨ ਨੇ ਉਹੀ ਇਹ ਅਕਾਉਂਟੇਬਿਲਟੀ ਕਿਉਂ ਨਹੀਂ ਹੁੰਦੇ ਇਹ ਤਾਂ ਆਪ ਗੁਰੂ ਘਰਾਂ ਦੇ ਵਿੱਚ ਦਖਲਦਾਰੀ ਕਰਨ ਵਾਸਤੇ ਗਲਤ ਕਾਨੂੰਨ ਬਣਾਈ ਜਾਂਦੇ ਆ ਦਰਬਾਰ ਸਾਹਿਬ ਦੇ ਵਿੱਚ ਗੁਰਬਾਣੀ ਦੇ ਸੰਬੰਧ ਦੇ ਵਿੱਚ ਜੀ ਮੈਂ ਸਭ ਆਪ ਦਾ ਸਵਾਲ ਹੁਣ ਇਹ ਨਾ ਸੁਧਾਰ ਲਹਿਰ ਦੀ ਇੱਕ ਨਾ ਪ੍ਰੈਸ ਕਾਨਫਰੰেন্স ਹੋ ਰਹੀ ਸੀ ਜਦੋਂ ਤੁਸੀਂ ਅੰਦਰ ਮੱਥਾ ਟੇਕ ਰਹੇ ਸੀਗੇ ਉਹ ਕਹਿ ਰਹੇ ਕਿ ਜਿਹੜਾ ਵਿਅਕਤੀ ਤਨਖਾਹਿਆ ਇਕਰਾਰ ਦਿੱਤਾ ਜਾਂਦਾ ਹੈ ਜਾਂ ਤਨਖਾਹਿਆ ਇਕਰਾਰ ਦਿੱਤਾ ਜਾ ਚੁੱਕਿਆ ਉਸ ਨੂੰ ਪ੍ਰਧਾਨਗੀ ਦੇ ਅਹੁਦੇ ਤੇ ਨਹੀਂ ਰਹਿਣਾ ਚਾਹੀਦਾ ਉਸ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ ਇਸ ਤੇ ਤੁਹਾਡਾ ਕੀ ਪ੍ਰਤੀਕਿਰਿਆ ਹੈ ਦੇਖੋ ਗੱਲ ਇਹ ਹੈ ਕਿ ਸੁਣਵਾਈ ਤੋਂ ਪਹਿਲਾਂ ਹੀ ਉਹਨਾਂ ਨੇ ਆਪਣੀਆਂ ਪ੍ਰਧਾਨਗੀਆਂ ਪਾਵਰਜ਼ ਜਿਹੜੇ ਪਾਰਟੀ ਦੇ ਸੀਨੀਅਰ ਮੋਸਟ ਸਾਡੇ ਲੀਡਰ ਹੈ ਸਰਦਾਰ ਬਰਿੰਦਰ ਸਿੰਘ ਖੁੰਦੜ ਸਾਹਿਬ ਨੂੰ ਡੈਲੀਕੇਟ ਕਰ ਦਿੱਤੀ ਜੀ ਇਸ ਕਰਕੇ ਪਹਿਲਾਂ ਹੀ ਉਹਨਾਂ ਨੇ ਪਾਰਟੀ ਦਾ ਜਿਹੜਾ ਬੋਝ ਆ ਉਧਰ ਦੇ ਦਿੱਤਾ ਸੀ ਕਈ ਗੱਲਾਂ ਸੰਵਿਧਾਨਕ ਹੁੰਦੀਆਂ ਕਨਸਟੀਟਿਊਸ਼ਨਲ ਹੁੰਦੀਆਂ ਲੀਗਲ ਹੁੰਦੀਆਂ ਸਿਰ ਤੇ ਇਲੈਕਸ਼ਨ ਆ ਉਹਦੇ ਬੜੀ ਲੰਬੀ ਪ੍ਰਕਿਰਿਆ ਹੁੰਦੀ ਹੈ ਪ੍ਰਧਾਨ ਦੇ ਅਸਤੀਫਾ ਦੇਣ ਦੀ ਉਹਦੇ ਪ੍ਰਬੰਧ ਕਰਨ ਦੀ ਅਗੋ ਨਵਾਂ ਪ੍ਰਧਾਨ ਚੁਣਨ ਦੀ ਸਿਰ ਤੇ ਇਲੈਕਸ਼ਨ ਹੈ ਲੀਗਲ ਕੰਪਲਿਕੀਸ਼ਨਸ ਹੁੰਦੀਆਂ ਨੇ ਜੋ ਪ੍ਰਧਾਨ ਜੀ ਬੈਸਟ ਕਰ ਸਕਦੇ ਸੀ ਕਿ ਉਹਨਾਂ ਨੇ ਸਾਰੇ ਆਪਣੀਆਂ ਤਾਕਤਾਂ ਜਿਹੜੀਆਂ ਉਹ ਭੁੰਦਰ ਸਾਹਿਬ ਨੂੰ ਦੇ ਦਿੱਤੀਆਂ ਔਰ ਸੀਨੀਅਰ ਮੋਸਟ ਲੀਡਰ ਨੇ ਸਾਡੀ ਪਾਰਟੀ ਤੇ ਕਿਸੇ ਨੂੰ ਉਤਰਾਜ ਹੈ ਨਹੀਂ ਔਰ ਦੂਜੇ ਦਾ ਕਿਸੇ ਦਾ ਇਤਰਾਜ਼ ਬਣਦਾ ਨਹੀਂ